ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਪੰਜਾਬ ਇੰਡੀਆ ਦੇ ਅਹੁਦੇਦਾਰਾਂ ਵੱਲੋਂ ਅੱਜ ਜ਼ਿਲ੍ਹੇ ਦੇ ਜਲੰਧਰ ਦੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਪੂਰੇ ਪੰਜਾਬ ਦੀ ਟੀਮ ਪਹੁੰਚੀ ਅਤੇ ਵੱਖ-ਵੱਖ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਪੱਤਰਕਾਰ ਨਾਲ ਅਗਰ ਕੋਈ ਮਾੜਾ ਪ੍ਰਤੀਕਰਮ ਕਰਦਾ ਹੈ ਤਾਂ ਅਸੀਂ ਉਹਨਾਂ ਦੇ ਨਾਲ ਹਾਂ। ਇਸ ਤੋਂ ਬਾਅਦ ਜ਼ਿਲ੍ਹਾ ਜਲੰਧਰ ਦੀ ਟੀਮ ਦਾ ਗਠ- ਜਿਸ ਵਿੱਚ ਜ਼ਿਲ੍ਹਾ ਜਲੰਧਰ ਦੇ ਬਾਣੀ ਕਰਮਵੀਰ ਸਿੰਘ, ਚੇਅਰਮੈਨ ਬਲਬੀਰ ਸਿੰਘ ਕਰਮ, ਉਪ ਚੇਅਰਮੈਨ ਸੰਦੀਪ ਵਿਰਦੀ, ਮੀਤ ਪ੍ਰਧਾਨ ਦਲਜੀਤ ਸਿੰਘ ਕਲਸੀ, ਪ੍ਰਧਾਨ ਦਲਵੀਰ ਸਿੰਘ ਕਲੋਈਆ, ਜਨਰਲ ਸਕੱਤਰ ਤਰਨਜੀਤ ਸਿੰਘ, ਸੈਕਟਰੀ ਜੋਗਰਾਜ ਸਿੰਘ, ਸੈਕਟਰੀ ਜੇ S Sodhi, joint secretary Harbhajan Virdi, cashier Onkar Singh, P R O Sunil Kumar, ਕਾਨੂੰਨੀ ਸਲਾਹਕਾਰ ਪ੍ਰਵੀਨ ਨਈਅਰ ਔਰ ਸੈਕ ਅਵਤਾਰ ਸਿੰਘ ਅਮਾਦਪੁਰੇ ਬਣਾਇਆ। ਇਸ ਤੋਂ ਇਲਾਵਾ ਅਮਰਿੰਦਰ ਸਿੰਘ ਸਿੱਧੂ ਨੂੰ ਮੀਤ ਪ੍ਰਧਾਨ ਅਤੇ ਗੁਰਮੀਤ ਸਿੰਘ ਰਾਏਪੁਰੀਆ ਨੂੰ ਸਲਾਹਕਾਰ ਵੀ ਨਿਯੁਕਤ ਕੀਤਾ ਗਿਆ। ਇਸ ਮੌਕੇ ਆਦਮਪੁਰ ਯੂਨਿਟ ਦਾ ਵੀ ਗਠਨ ਕੀਤਾ ਗਿਆ, ਜਿਸ ਵਿੱਚ ਹਰਪ੍ਰੀਤ ਸਿੰਘ ਜੀ ਨੂੰ ਪ੍ਰਧਾਨ ਅਤੇ ਬਾਕੀ ਟੀਮ ਵੀ ਬਣਾਈ ਗਈ।
ਇਸ ਤੋਂ ਬਾਅਦ ਜੀ ਅਸੀਂ ਮੈਂ ਚੇਅਰਮੈਨ ਲਗਾਇਆ ਜੀ ਬਲਵੀਰ ਸਿੰਘ ਕਰਮ ਹੋਣਾਂ ਨੂੰ, ਜਲੰਧਰ ਯੂਨਿਟ ਦੇ ਚੇਅਰਮੈਨ ਬਲਵੀਰ ਸਿੰਘ ਕਰਮ।
ਹਾਂਜੀ, ਇੱਧਰ ਦੇਖ ਲਓ।
ਅੱਜ ਅਨਾਉਂਸ ਕਰ ਰਹੇ ਹਾਂ ਜੀ ਦਲਵੀਰ ਸਿੰਘ ਹੋਣਾਂ ਨੂੰ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਮੈਂ ਦਲਵੀਰ ਸਿੰਘ ਕਲੋਈਆ ਔਰ ਅੱਜ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਦੀ ਇੱਕ ਮੀਟਿੰਗ ਜਲੰਧਰ ਵਿੱਚ ਹੋਈ ਹੈਗੀ ਹੈ, ਜਿਹਦੇ ਵਿੱਚ ਮੈਨੂੰ ਐਜ ਏ ਪ੍ਰਧਾਨ ਚੁਣਿਆ ਗਿਆ ਹੈਗਾ। ਮੈਂ ਸਾਰੀ ਹੀ ਐਸੋਸੀਏਸ਼ਨ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਮੈਨੂੰ ਇਹ ਇੱਕ ਮੌਕਾ ਦਿੱਤਾ ਹੈਗਾ, ਕਿ ਮੌਕਾ ਇਸ ਚੀਜ਼ ਦਾ ਦਿੱਤਾ ਹੈਗਾ ਕਿ ਅਸੀਂ ਜਲੰਧਰ ਯੂਨਿਟ ਨੂੰ ਉੱਪਰ ਲੈ ਕੇ ਜਾਣਾ ਹੈਗਾ। ਔਰ ਮੈਂ ਹਰ ਆਪਣੇ ਐਸੋਸੀਏਟ ਦੇ ਸੀਨੀਅਰ ਪਰਸਨ ਨੂੰ ਇਹ ਉਮੀਦ ਦਵਾਉਂਦਾ ਹੈਗਾ ਕਿ ਅਸੀਂ ਥੋੜੇ ਦਿਨਾਂ ਦੇ ਵਿੱਚ ਵਿੱਚ ਇੱਕ ਇਦਾਂ ਦੀ ਮੀਟਿੰਗ ਕਰਾਂਗੇ, ਤੁਸੀਂ ਕਹੋਗੇ ਕਿ ਜੋ ਪਹਿਲਾਂ ਕੰਮ ਹੋਏ ਹੈਗੇ ਆ, ਉਹ ਬਿਲਕੁਲ ਉਹਨਾਂ ਦੇ ਉਲਟ ਤੁਸੀਂ ਚੱਲ ਰਹੇ ਹੈਗੇ ਹੋ। ਕਿਉਂਕਿ ਉਲਟ ਦਾ ਮਤਲਬ ਇਹ ਹੈਗਾ ਕਿ ਅਸੀਂ ਇਸ ਯੂਨਿਟ ਨੂੰ ਬਿਲਕੁਲ ਟੌਪ ਤੇ ਲੈ ਕੇ ਚੱਲਾਂਗੇ ਔਰ ਤੁਸੀਂ ਇੰਡੀਆ ਲੈਵਲ ਤੇ ਇੱਕ ਜਲੰਧਰ ਯੂਨਿਟ ਦਾ ਨਾਂ ਚੱਲੇਗਾ। ਮੈਂ ਫਿਰ ਤੋਂ ਸਾਰਿਆਂ ਦਾ ਧੰਨਵਾਦੀ ਕਰਦਾ ਜਿਹੜੇ ਇੱਥੇ ਇਸ ਮੀਟਿੰਗ 'ਚ ਪਹੁੰਚੇ ਹੈਗੇ।
ਜੀ ਸਰ, ਅੱਜ ਦਾ ਕੀ
ਜਿਹੜੀ ਮੀਟਿੰਗ ਹੋਈ।
ਅੱਜ ਅਸੀਂ ਦਾ Working Reporter Association Punjab India ਵੱਲੋਂ ਜਲੰਧਰ ਯੂਨਿਟ ਦੀ ਮੀਟਿੰਗ ਕੀਤੀ ਹੈ। ਇਸ ਮੀਟਿੰਗ ਵਿੱਚ ਅਸੀਂ ਆਪਣੇ ਸਾਥੀਆਂ ਨੂੰ ਜਿੱਥੇ ਹੋਰ ਮੈਂਬਰਸ਼ਿਪ ਵਧਾਉਣ ਲਈ ਬੇਨਤੀ ਕੀਤੀ ਹੈ, ਉੱਥੇ ਅਸੀਂ ਸਾਥੀਆਂ ਨੂੰ ਦੂਸਰੇ ਪੱਤਰਕਾਰਾਂ ਨਾਲ ਜੇ ਕੋਈ ਵਾਧ ਘੱਟ ਹੁੰਦੀ ਹੈ, ਉਹਨਾਂ ਦੇ ਸਹਿਯੋਗ ਕਰਨ ਲਈ ਵੀ ਅਪੀਲ ਕੀਤੀ ਹੈ ਤੇ ਨਾਲ ਦੀ ਨਾਲ ਹੀ ਅਸੀਂ ਜਲੰਧਰ ਯੂਨਿਟ ਨੂੰ ਦੁਬਾਰਾ ਰਿਵਾਈਵ ਕੀਤਾ। ਉਹਦੇ ਵਿੱਚ ਅਸੀਂ ਉਹਨਾਂ ਦੀਆਂ ਅਹੁਦੇਦਾਰੀਆਂ ਵੀ ਦਿੱਤੀਆਂ, ਉਹ ਅਸੀਂ ਕੱਲ੍ਹ ਪ੍ਰੈਸ ਵਿੱਚ ਵੀ ਦਿਆਂਗੇ। ਹੁਣ ਇਕੱਲੇ ਇਕੱਲੇ ਦਾ ਨਾਂ ਲੈਣਾ ਥੋੜ੍ਹਾ ਜਿਹਾ ਇਸ ਵੇਲੇ ਔਖਾ, ਇਸ ਕਰਕੇ ਮਤਲਬ ਤਾਂ ਕਿ ਅਸੀਂ ਪੱਤਰਕਾਰਤਾ ਦੇ ਮਿਆਰ ਨੂੰ ਉੱਚਾ ਚੁੱਕ ਸਕੀਏ ਤੇ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆਵਾਂ ਦਾ ਹੱਲ ਰਲ ਮਿਲ ਕੇ ਜਥੇਬੰਦਕ ਤੌਰ ਤੇ ਅਸੀਂ ਕਰ ਸਕੀਏ, ਤਾਂ ਕਿ ਪੱਤਰਕਾਰਤਾ ਦੇ ਵਿੱਚ ਨਿਖਾਰ ਵੀ ਆਵੇ ਤੇ ਪੱਤਰਕਾਰਤਾ ਦੇ ਡਿੱਗ ਰਹੇ ਮਿਆਰ ਨੂੰ ਅਸੀਂ ਉੱਚਾ ਵੀ ਚੱਕੀਏ। ਤੇ ਸਾਰੇ ਸਾਥੀਆਂ ਨੇ ਇਸ ਗੱਲ ਦਾ ਸਾਨੂੰ ਹੁੰਗਾਰਾ ਭਰਿਆ ਵੀ ਅਸੀਂ ਨਿਰੰਤਰ ਪੱਤਰਕਾਰਤਾ ਦੇ ਲਈ ਵਧੀਆ ਕੰਮ ਕਰਨ ਦਾ ਯਤਨ ਕਰਾਂਗੇ ਤੇ ਨਾਲ ਦੀ ਨਾਲ ਜਥੇਬੰਦੀ ਨੂੰ ਵੀ ਤਕੜਾ ਕਰਾਂਗੇ।
ਸਰ, ਜਿਹੜੀ ਐਸੋਸੀਏਸ਼ਨ ਆਪਣੀ ਵਰਕਿੰਗ ਐਸੋਸੀਏਸ਼ਨ ਆ, ਕੀ ਇਹ ਸਿਰਫ ਜਿਹੜੀ ਜਿਹੜੇ ਤੁਹਾਡੇ ਨਾਲ ਐਡ ਆ ਉਹਨਾਂ ਨਾਲ ਹੀ ਆ ਕਿ ਬਾਕੀ ਜਿਹੜੇ ਅ, ਪੱਤਰਕਾਰ ਆ ਉਹਨਾਂ ਲਈ ਵੀ ਤੁਸੀਂ ਸਹਿਯੋਗ ਕਰੋਗੇ?
ਇਸ ਤਰ੍ਹਾਂ ਜੀ, ਮਤਲਬ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਦਾ ਸਿਧਾਂਤ ਹੈ ਵੀ ਅਸੀਂ ਇਹ ਨਹੀਂ ਹੈ ਵੀ ਸਾਡਾ ਹੀ ਮੈਂਬਰ ਹੋਵੇ ਤੇ ਅਸੀਂ ਉਹਦੀ ਸਪੋਰਟ ਕਰਨੀ ਹੈ। ਹਾਂ, ਜੇ ਉਹ ਜੈਨੂਅਨ ਬੰਦਾ ਹੋਵੇ, ਚਾਹੇ ਉਹ ਕਿਸੇ ਵੀ ਜਥੇਬੰਦੀ ਦਾ ਹੋਵੇ, ਉਹਦੇ ਨਾਲ ਕੋਈ ਵਧੀਕੀ ਹੋ ਰਹੀ ਆ ਤੇ ਅਸੀਂ ਉਹਦੇ ਨਾਲ ਵੀ ਖੜੇ ਹੋਣਾ ਹੋਵਾਂਗੇ, ਹੋਏ ਵੀ ਆ ਪਹਿਲਾਂ। ਜਿਸ ਤਰ੍ਹਾਂ ਕਿ ਮਾਲੀ ਸਾਹਿਬ ਉਹਨਾਂ ਦੇ ਨਾਲ ਪੁਲਿਸ ਨੇ ਧੱਕਾ ਕੀਤਾ ਤੇ ਉਹ ਉਹਨਾਂ ਦੇ ਉੱਤੇ ਐਫ ਆਈ ਆਰ ਵੀ ਕੱਟੀ ਗਈ ਹੈ। ਅਸੀਂ ਉਹਦੇ ਸੰਬੰਧ ਵਿੱਚ ਵੀ ਜਿੱਥੇ ਅਸੀਂ ਪ੍ਰੈਸ ਬਿਆਨ ਦਿੱਤੇ ਆ, ਉੱਥੇ ਅਸੀਂ ਮੁੱਖ ਮੰਤਰੀ ਨੂੰ ਵੀ ਇਸ ਗੱਲ ਲਈ ਪੱਤਰ ਭੇਜਿਆ ਸੀਗਾ ਵੀ ਇਹਨਾਂ ਨਾਲ ਜੋ ਨਜਾਇਜ਼ ਹੋ ਰਹੀ ਆ ਉਹਨੂੰ ਜਿਹੜਾ ਹੈਗਾ ਰੱਦ ਕੀਤਾ ਜਾਵੇ ਤੇ ਉਹਨਾਂ ਦੀ ਐਫ ਆਈ ਆਰ ਰੱਦ ਕੀਤੀ ਜਾਵੇ।
ਅੰਤ ਵਿੱਚ ਤੁਹਾਨੂੰ ਕਿ ਬਾਕੀ ਪੱਤਰਕਾਰ ਜਿਹੜੇ ਸਮੂਹ ਸੰਘ, ਉਹਨਾਂ ਨੂੰ ਕੀ ਸਮੂ- ਅ, ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਸਾਰੇ ਹੀ ਪੱਤਰਕਾਰ ਜਿੰਨੇ ਵੀ, ਚਾਹੇ ਉਹ ਕਲੱਬ ਕਲੱਬਾਂ ਦੇ ਵਿੱਚ ਨੇ, ਚਾਹੇ ਉਹ ਆਪਣੇ ਆਪਣੇ ਵੱਖੋ ਵੱਖਰੇ ਜਥੇਬੰਦੀਆਂ ਦੇ ਵਿੱਚ ਨੇ, ਅਸੀਂ ਉਹਨਾਂ ਸਾਰੇ ਪੱਤਰਕਾਰ ਯੂਨਿਟਾਂ ਨੂੰ ਇਹ ਬੇਨਤੀ ਕਰਾਂਗੇ ਕਿ ਆਓ ਅਸੀਂ ਪੰਜਾਬ ਲੈਵਲ ਤੇ ਇੱਕ ਪੱਧਰ ਤੇ ਇਕੱਠੇ ਹੋ ਕੇ ਪੱਤਰਕਾਰਾਂ ਦੇ ਸੰਬੰਧ ਵਿੱਚ ਜਿਹੜੀ ਆਵਾਜ਼ ਬੁਲੰਦ ਕਰੀਏ, ਤਾਂ ਕਿ ਪੱਤਰਕਾਰਤਾ ਦੇ ਖੇਤਰ ਨੂੰ ਵਧੀਆ ਤੇ ਬੁਲੰਦੀਆਂ ਤੇ ਪਹੁੰਚਾ ਸਕੀਏ ਤੇ ਪੱਤਰਕਾਰਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਕੇ ਪੱਤਰਕਾਰਾਂ ਨੂੰ ਮਾਣ ਸਨਮਾਨ ਬਹਾਲ ਕੀਤਾ ਜਾ ਸਕੇ।